ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਮੈਂ ਤੁਹਾਡਾ ਆਪਣਾ Gurdeep ghanauli ਤੇ ਇੱਕ ਨਵੀਂ ਸਵੇਰ ਹੈ ਜੀ। ਅਤੇ ਕੱਲ੍ਹ ਤੁਸੀਂ ਜਿਹੜੀ ਵੀਡੀਓ ਦੇਖੀ ਸੀਗੀ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਤੇ ਦਰਸ਼ਨ ਕੀਤੇ ਨੇ ਆਪਾਂ ਸਾਰਿਆਂ ਨੇ, ਤੇ ਅੱਜ ਵੀ ਤੁਹਾਨੂੰ ਫਿਰ ਦੁਬਾਰਾ ਦਰਸ਼ਨ ਕਰਾਉਂਦੇ ਆ ਇੱਕ ਵਾਰ ਫੇਰ, ਤੇ ਬਣੇ ਰਹੋ ਵੀਡੀਓ ਦੇ ਵਿੱਚ। ਤੇ ਸਾਹਮਣੇ ਸਾਡਾ ਰੂਮ ਸੀਗਾ ਇਹ 112 ਨੰਬਰ, ਤੇ ਇਹਦਾ ਕਿਰਾਇਆ ਜਿਹੜਾ ਰੈਂਟ ਹੈ 700 ਰੁਪਇਆ ਹੈ ਜੀ ਉਹ ਪਰ ਨਾਈਟ ਦਾ 700 ਰੁਪਇਆ ਪੇ ਕੀਤਾ ਅਸੀਂ। ਪਰ ਰੂਮ ਬਹੁਤ ਸੋਹਣਾ ਸੀਗਾ, ਅੰਦਰ ਵਾਸ਼ਰੂਮ ਵਗੈਰਾ ਸਾਰਾ ਕੁਛ ਕਲੀਨ ਹੈ ਬਿਲਕੁਲ ਹੀ। ਤੇ ਇਹ ਜਿਹੜਾ ਆਲਾ ਦੁਆਲਾ ਇਹ ਵੀ ਬਹੁਤ ਵਧੀਆ ਹੈ, ਖੂਬਸੂਰਤ ਹੈ ਜੀ, ਦੇਖ ਸਕਦੇ ਆ ਤੁਸੀਂ। ਮੈਂ ਨਾਈਟ ਵਿਊ ਵੀ ਪਾਉਂਗਾ ਤੁਹਾਨੂੰ, ਰਾਤ ਦੇ ਵਿਊ ਦੇ ਵਿੱਚ ਬਹੁਤ ਸੋਹਣੀ ਲੱਗਦੀ ਇਸ ਤਰ੍ਹਾਂ। ਤੇ ਆਪਾਂ ਭਾਈ ਡੱਲਾ ਜੀ ਦੇ ਘਰੇ ਵੀ ਜਾਵਾਂਗੇ ਤੇ ਉੱਥੇ ਗੁਰੂ ਸਾਹਿਬ ਦੇ, ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਦੇ ਜਿਹੜੇ ਬਸਤਰ ਹੈ ਉਹ ਵੀ ਪਏ ਨੇ, ਉਹਨਾਂ ਦੇ ਵੀ ਦਰਸ਼ਨ ਕਰਾਵਾਂਗੇ ਤੁਹਾਨੂੰ ਜੇ ਸੰਭਵ ਹੋ ਸਕਿਆ ਤੇ ਪੋਸੀਬਲ ਹੋਇਆ, ਤੇ ਉਹਨਾਂ ਦਾ ਇਤਿਹਾਸ ਵੀ ਦੱਸਾਂਗੇ ਤੁਹਾਨੂੰ ਸਾਰਾ ਉੱਥੇ। ਤੇ ਲਓ ਜੀ, ਇਹ ਸਾਹਮਣੇ ਐਂਟਰੀ ਪੁਆਇੰਟ ਆ, ਇਹ ਇੱਥੋਂ ਐਂਟਰੀ ਹੁੰਦੀ ਆ ਗੁਰਦੁਆਰਾ ਸਾਹਿਬ ਨੂੰ। ਤੇ ਆਹ ਸਾਰਾ ਕੋਰੀਡੋਰ ਆ ਜਿਹੜਾ ਜਾਂਦਾ ਗੁਰਦੁਆਰਾ ਸਾਹਿਬ ਨੂੰ। ਇਹ ਸਾਹਮਣੇ ਆ ਗਿਆ ਜੀ ਫਿਰ ਗੁਰਦੁਆਰਾ ਲਿਖਣਸਰ ਸਾਹਿਬ, ਤੁਹਾਨੂੰ ਤਾਂ ਪਿਛਲੀ ਵੀਡੀਓ ਦੇ ਵਿੱਚ ਦਰਸ਼ਨ ਕਰਾਏ ਨੇ। ਬਹੁਤ ਪਿਆਰਾ, ਬਹੁਤ ਸੋਹਣਾ ਕੀਰਤਨ ਹੋ ਰਿਹਾ। ਤਖਤ ਸ੍ਰੀ ਦਮਦਮਾ ਸਾਹਿਬ। ਇੱਕ ਵਾਰ ਦੁਬਾਰਾ ਦਰਸ਼ਨ ਕਰਾਉਂਦੇ ਆ ਤੁਹਾਨੂੰ ਫੇਰ। ਤੁਸੀਂ ਦਰਸ਼ਨ ਕਰ ਰਹੇ ਹੋ ਤਖਤ ਸ੍ਰੀ ਦਮਦਮਾ ਸਾਹਿਬ ਦੇ, ਤੇ ਮੇਰੇ ਪਿੱਛੇ ਗੁਰਦੁਆਰਾ ਲਿਖਣਸਰ ਸਾਹਿਬ ਤੇ ਸਾਹਮਣੇ ਤਖਤ ਹੈ ਜੀ।
ਤੇ ਐਤਵਾਰ ਹੋਣ ਕਰਕੇ ਸੰਗਤਾਂ ਦਾ ਬਹੁਤ ਜ਼ਿਆਦਾ ਰਸ਼ ਹੈ। ਕੜਾਹ ਪ੍ਰਸ਼ਾਦ ਕਟਾਉਣ ਵਾਲਾ ਬਾਬਾ ਜੀ ਬੈਠੇ ਨੇ, ਦੇਗ ਕੱਟਣ ਵਾਲੇ, ਤੇ ਬਹੁਤ ਹੀ ਸੋਹਣਾ ਵਿਊ, ਆਨੰਦਮਈ ਕੀਰਤਨ ਹੋ ਰਿਹਾ ਏ, ਆਤਮਾ ਨੂੰ ਸ਼ਾਂਤੀ ਦੇਣ ਵਾਲਾ। ਸਾਹਮਣੇ ਦੇਖ ਸਕਦੇ ਤੁਸੀਂ। ਇਹ ਹੈ ਜੀ ਹੁਕਮਨਾਮਾ ਸਾਹਿਬ ਅੱਜ ਦਾ।
ਹਰ ਹਰ ਨਾਮ ਅਖਤ ਮੁਖ ਦੇਵੈ, ਕਾਟੈ ਜਮ ਕੀ ਫੰਦਾ, ਕਾਟੈ ਜਮ ਕੀ ਫੰਦਾ। ਤੇਰਾ ਵੈ, ਤੇਰਾ ਵੈ, ਤੇਰਾ ਵੈ।
ਤੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ ਬਾਬਾ ਦੀਪ ਸਿੰਘ ਜੀ ਦਾ ਖੂਹ। ਇਹ ਬਾਬਾ ਦੀਪ ਸਿੰਘ ਜੀ ਨੇ ਇੱਥੇ ਪਟਵਾਇਆ ਸੀਗਾ, ਕਿਉਂਕਿ ਪਾਣੀ ਦੀ ਬਹੁਤ ਦਿੱਕਤ ਸੀਗੀ ਇਹ ਏਰੀਏ ਦੇ ਵਿੱਚ, ਖਾਰਾ ਪਾਣੀ ਨਿਕਲਦਾ ਸੀ। ਤੇ ਬਾਬਾ ਜੀ ਨੇ ਆਪਣੀ ਕਿਰਪਾ ਦੇ ਨਾਲ ਨਾ ਇਹ ਮਿੱਠੇ ਜਲ ਦਾ ਜਿਹੜਾ ਇਹ ਖੂਹ ਹੈ ਪਟਵਾਇਆ ਸੀਗਾ ਇੱਥੇ। ਦਰਸ਼ਨ ਕਰ ਸਕਦੇ ਤੁਸੀਂ। ਤੇ ਆਪਾਂ ਨੇ ਹੁਣ ਪਹਿਲਾਂ ਦਰਸ਼ਨ ਕੀਤੇ ਨੇ ਜੀ ਦਰਬਾਰ ਸਾਹਿਬ ਦੇ ਅੰਦਰ ਦੇ ਵੀ ਤੁਹਾਨੂੰ ਮੈਂ ਦਰਸ਼ਨ ਕਰਾਏ ਨੇ। ਅਕਾਲ ਤਖਤ ਸ੍ਰੀ ਦਮਦਮਾ ਸਾਹਿਬ ਦੇ ਅੰਦਰ ਗੁਰਦੁਆਰਾ ਸਾਹਿਬ ਦੇ, ਦਰਬਾਰ ਸਾਹਿਬ ਦੇ ਦਰਸ਼ਨ ਕਰਾਏ ਨੇ ਤੁਹਾਨੂੰ। ਤੇ ਇਹ ਹੈ ਜੀ ਸਰੋਵਰ ਇੱਥੇ ਦਾ, ਉਸ ਖੂਹ ਚੋਂ ਹੀ ਪਾਣੀ ਆਉਂਦਾ ਇਹ ਨਹਾਉਣ ਵਾਸਤੇ, ਇਸ਼ਨਾਨ ਕਰਨ ਵਾਸਤੇ। ਦੇਖ ਸਕਦੇ ਆ ਤੁਸੀਂ, ਜਿਹੜਾ ਮੈਂ ਖੂਹ ਤੁਹਾਨੂੰ ਦਿਖਾਇਆ ਹੈ ਪਹਿਲਾਂ ਬਾਬਾ ਦੀਪ ਸਿੰਘ ਜੀ ਦਾ, ਉੱਥੋਂ ਹੀ ਪਾਣੀ ਆਉਂਦਾ ਇਹ। ਤੇ ਇਹ ਸੀਗਾ ਜੀ ਉਹ ਪਵਿੱਤਰ ਖੂਹ। ਵਾਹਿਗੁਰੂ ਸੱਚਾ ਪਾਤਸ਼ਾਹ।
ਤੇ ਸੰਗਤਾਂ ਪ੍ਰਸ਼ਾਦਾ ਛਕ ਰਹੀਆਂ ਨੇ ਸੰਗਤਾਂ। ਆਪਾਂ ਵੀ ਚਾਹ ਪੀ ਲਈਏ ਥੋੜ੍ਹੀ ਜਿਹੀ। ਤੇ ਮਿਲਦੇ ਆ ਜੀ ਚਾਹ ਛਕਣ ਤੋਂ ਬਾਅਦ। ਤੇ ਸਾਹਮਣੇ ਗੁਰਦੁਆਰਾ ਸਾਹਿਬ ਤੇ ਇੱਧਰ ਬਾਹਰ ਦੁਕਾਨਾਂ ਲੱਗੀਆਂ ਹੋਈਆਂ ਨੇ। ਸਾਹਮਣੇ ਐਂਟਰੀ ਗੇਟ ਹੈ ਜੀ। ਤੇ ਇਹ ਦੁਕਾਨਾਂ ਲੱਗੀਆਂ ਹੋਈਆਂ ਨੇ ਬਾਹਰ ਸਮਾਨ ਵਗੈਰਾ ਲੈਣ ਦੀਆਂ, ਰੁਮਾਲਾ ਚੜਾਉਣਾ ਜਿਹਨੇ ਤੇ ਹੋਰ ਸਜਾਵਟੀ ਸਮਾਨ ਗੱਡੀ 'ਚ ਲਾਉਣ ਵਾਸਤੇ ਕੁਝ ਵੀ ਲੈ ਸਕਦੇ ਆ ਤੁਸੀਂ। ਸ਼੍ਰੀ ਸਾਹਿਬ ਆ ਇਹ। ਕੜੇ ਨੇ। ਤੇ ਖੰਡੇ ਨੇ ਗੱਡੀਆਂ ਚਲਾਉਣ ਵਾਸਤੇ। ਬਹੁਤ ਵਧੀਆ ਸਜਾਵਟੀ ਸਮਾਨ ਮਿਲ ਰਿਹਾ। ਤੇ ਆਹ ਸਰਬ ਲੋਹ ਦੀ ਹੈ, ਸਰਬ ਲੋਹ ਦੇ ਕੜੇ ਨੇ ਤੇ ਸਰਬ ਲੋਹ ਦੇ ਭਾਂਡੇ ਆ। ਬਹੁਤ ਸੋਹਣੇ ਬਾਟੇ ਮਿਲ ਰਹੇ ਆ, ਭਾਂਡੇ ਸਰਬ ਲੋਹ ਦੇ, ਕੜਾਹੀਆਂ। ਬਾਬਾ ਜੀ, ਕਿੰਨੀ ਕੀਮਤ ਹੈ ਇਹਦੀ?
ਇਹ 1500 ਦਾ ਵੀਰ ਜੀ।
ਅੱਛਾ ਜੀ, ਠੀਕ ਹੈ ਜੀ, 1500।
ਸਰਬ ਲੋਹਾ ਜੀ, ਪਿਓਰ ਲੋਹਾ।
ਤੇ ਇੱਧਰ ਮਾਰਬਲ ਦੇ ਬਣਾਏ ਹੋਏ ਨੇ ਪੀਸਣ ਵਾਸਤੇ ਕੁੰਡੀਆਂ।
ਕੜਾ। ਇੱਥੇ ਰੇਟ ਫਿਰ ਇੱਦਾਂ ਹੀ ਹੁੰਦਾ ਹੈ। ਕਿਰਪਾਨਾਂ ਵੀ ਹੈਗੀਆਂ ਉੱਪਰ ਪਈਆਂ ਵੱਡੀਆਂ। ਇਹ ਸਾਰੀ ਮਾਰਕੀਟ ਇਹੀ ਚੀਜ਼ ਦੀ ਹੈ, ਉਹ ਲਾਸਟ ਤੱਕ। ਤੇ ਆ ਸਾਹਮਣੇ ਵੀ ਹੈਗੀ ਆ। ਇੱਧਰ ਸੰਮਾਂ ਵਾਲੀ ਡਾਂਗ ਹੈ ਤੇ ਗੰਡਾਸੀਆਂ, ਲੱਕੜ ਦਾ ਸਮਾਨ ਪਿਆ ਬਾਈ ਕੋਲ ਸਾਰਾ ਹੀ। ਛੱਲੇ ਮੁੰਦੀਆਂ, ਆਈਟਮ ਹਰੇਕ ਚੀਜ਼ ਪਈ ਆ ਇੱਥੇ।
ਸਾਈਜ਼ ਤਾਂ ਠੀਕ ਹੈ।
ਕੰਘੀ ਦੇਖੋ ਤੁਸੀਂ, ਅੱਧਾ ਇੰਚ ਦੀ ਹੋਣੀ ਹੈ, ਬਿਲਕੁਲ ਹੀ ਛੋਟੀ। ਲੱਕੜ ਦੀਆਂ ਕੰਘੀਆਂ, ਸਿਮਰਨਾ, ਹਰ ਇੱਕ ਚੀਜ਼ ਪਈ ਆ ਲੋਹੇ ਦੀ। ਲਓ ਜੀ ਦੇਖੋ, ਬਾਜ਼ਾਰ ਲੱਗਿਆ ਹੋਇਆ ਪੂਰਾ। ਤੇ ਲਓ ਜੀ, ਚੂਰਨ ਵੀ ਹੈਗਾ ਏ ਬਦਹਜ਼ਮੀ ਤੋਂ, ਹਰ ਇੱਕ ਚੀਜ਼ ਦਾ ਚੂਰਨ ਪਿਆ ਏ। ਭੁੱਖ ਘੱਟ ਲੱਗਦੀ ਆ, ਗੈਸ, ਕਬਜ਼, ਦੇਸੀ ਦਵਾਈਆਂ, ਮੈਡੀਕਲ ਹਾਊਸ। ਬਾਬਾ ਜੀ ਬੈਠੇ ਨੇ, ਵੇਚ ਰਹੇ ਨੇ। ਤੇ ਲਓ ਜੀ, ਸਜਾਵਟੀ ਸਮਾਨ ਆ ਗਿਆ ਹੁਣ, ਸਿਨਰੀਆਂ ਵਗੈਰਾ। ਆਹ ਵਧੀਆ ਚੀਜ਼ ਆ ਬੰਦੂਕ ਵਾਲੀ। ਮੈਪ ਲਾਇਆ ਥੱਲੇ, ਮੈਪ ਹੈ ਬਣਾਇਆ ਹੋਇਆ ਨਾ। ਚਲੋ ਠੀਕ ਹੈ ਜੀ, ਠੀਕ ਹੈ। ਆਹ ਵੀ ਵਧੀਆ ਹੈ। ਇਹ ਵੰਡ ਤੋਂ ਪਹਿਲਾਂ ਦਾ ਪੰਜਾਬ ਹੈ, ਐਦਾਂ ਦਾ ਹੁੰਦਾ ਸੀ ਆਪਣਾ ਪੰਜਾਬ, 47 ਤੋਂ ਪਹਿਲਾਂ ਦਾ ਪੰਜਾਬ। ਹੁਣ ਤਾਂ ਛੋਟਾ ਜਿਹਾ ਰਹਿ ਗਿਆ। ਤੇ ਮਿੱਠੀਆਂ ਗੋਲੀਆਂ ਸੰਤਰੇ ਦੀਆਂ, ਪ੍ਰਸ਼ਾਦ।
ਬਾਹਰਲੇ ਦੇਸ਼ ਜਾ ਰਹੀ ਹੈ।
ਹਾਂਜੀ ਹਾਂਜੀ ਬਾਬਾ ਜੀ, ਬਾਹਰ ਨੂੰ ਜਾਣੀ ਹੈ ਜੀ। ਵਾਹਿਗੁਰੂ ਜੀ ਕੀ ਫਤਿਹ ਜੀ।
ਇਹ 20 ਰੁਪਏ ਦਾ ਜੀ।
ਲਓ ਜੀ, ਬਾਬਾ ਜੀ ਖੁਸ਼ਦਿਲ ਇਨਸਾਨ ਹੈ, ਬਹੁਤ ਖੁਸ਼ ਹੋਏ।
ਤੇ ਇਹ ਸੀਗਾ ਜੀ ਤਖਤ ਸ੍ਰੀ ਦਮਦਮਾ ਸਾਹਿਬ। ਦੁਬਾਰਾ ਤੁਹਾਨੂੰ ਦਰਸ਼ਨ ਕਰਾਏ ਨੇ ਇੱਕ ਵਾਰ ਫੇਰ। ਤੇ ਅਗਲੀ ਵੀਡੀਓ ਦੇ ਵਿੱਚ ਅਸੀਂ ਭਾਈ ਡੱਲਾ ਜੀ ਦੇ ਘਰ ਤੁਹਾਨੂੰ ਉੱਥੇ ਦਰਸ਼ਨ ਕਰਾਵਾਂਗੇ। ਉੱਥੇ ਗੁਰੂ ਸਾਹਿਬ ਦੇ ਵਸਤਰ ਪਏ ਨੇ ਤੇ ਮੈਂ ਕੋਸ਼ਿਸ਼ ਕਰੂੰਗਾ ਪੂਰੀ ਜੇ ਵੀਡੀਓ ਬਣਾਉਣ ਦਾ ਨਾ ਉੱਥੇ, ਤੇ ਤੁਹਾਨੂੰ ਵੀਡੀਓ ਦੇ ਵਿੱਚ ਦਰਸ਼ਨ ਕਰਾਵਾਂਗੇ ਆਪਾਂ। ਤੇ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਦੇ ਲਈ। ਵੀਡੀਓ ਕਿੱਦਾਂ ਦੀ ਲੱਗੀ ਜਰੂਰ ਕਮੈਂਟ ਕਰਿਓ, ਲਾਈਕ ਸ਼ੇਅਰ ਜਰੂਰ ਕਰਿਆ ਕਰੋ ਤੇ ਲਾਈਕ ਹੀ ਕਰ ਦਿਆ ਕਰੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਰੱਬ ਰਾਖਾ।